ਤੁਸੀਂ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ ਅੱਜ ਗਰਮੀ ਦੇ باوجود ਬਹੁਤ ਵੱਡੀ ਗਿਣਤੀ ਵਿੱਚ ਆਏ ਆਂ ਸਾਡੇ ਪ੍ਰਬੰਧ ਛੋਟੇ ਰਹਿ ਗਏ ਤੁਸੀਂ ਵੱਡੀ ਗਿਣਤੀ ਦੇ ਵਿੱਚ ਆਏ ਆਂ ਇਹਦੇ ਲਈ ਤੁਹਾਨੂੰ ਵਧਾਈ ਤੇ ਨਾਲ-ਨਾਲ ਜਿੰਨੇ ਧਰਨੇ ਹੁਣ ਪੰਜਾਬ 'ਚ ਲੱਗੇ ਆ ਹੁਣ ਤੱਕ ਸਾਰਿਆਂ ਤੋਂ ਵੱਡਾ ਅੱਜ ਧਰਨਾ ਤੁਹਾਡਾ ਹੈ ਇਹਦੇ ਲਈ ਵੀ ਤੁਹਾਨੂੰ ਬਹੁਤ-ਬਹੁਤ ਵਧਾਈ ਤੁਹਾਡਾ ਬਹੁਤ-ਬਹੁਤ ਧੰਨਵਾਦ ਆਉਣ ਵਾਲੇ ਸਮੇਂ 'ਚ ਇਹ ਧਰਨੇ ਆ ਜਿਹੜੇ ਪਾਰਟੀ ਲਈ ਮੀਲ ਪੱਥਰ ਸਾਬਤ ਹੋਣਗੇ ਅੱਜ ਆਪਾਂ ਇਕੱਠੇ ਹੋਏ ਆਂ ਪੰਜਾਬ ਦੀਆਂ ਜ਼ਮੀਨਾਂ ਖੋਣ ਦੇ ਉੱਤੇ ਉਤਰਿਆ ਆਏ ਆ ਦਿੱਲੀ ਦੇ ਡਾਕੂ ਅੱਗੇ ਡਾਕੂ ਇਧਰੋਂ ਚੜ੍ਹ ਕੇ ਆਉਂਦੇ ਹੁੰਦੇ ਸੀ ਕਾਬਲ ਕੰਧਾਰ ਵੱਲੀੋਂ ਉਹਨਾਂ ਨੂੰ ਵੀ ਪੰਜਾਬ ਦੇ ਲੋਕ ਪੂਰੋ ਹੋ ਕੇ ਤਕੜੇ ਹੋ ਕੇ ਆਪਣੀਆਂ ਛਾਤੀਆਂ ਢਾ ਕੇ ਮੋੜਦੇ ਰਹੇ ਆ ਤੇ ਹੁਣ ਉਲਟਾ ਹੋ ਗਿਆ ਹੁਣ ਡਾਕੂ ਦਿੱਲੀ ਵਾਲੇ ਪਾਸਿਓਂ ਆਉਣ ਲੱਗੇ ਅੱਜ ਦਿੱਲੀ ਦੇ ਡਾਕੂ ਹੁਣ ਪੰਜਾਬ ਦੇ ਵਿੱਚ ਆਏ ਆ ਤੁਹਾਡੀਆਂ ਜ਼ਮੀਨਾਂ ਖੋਣ ਦੇ ਲਈ ਜ਼ਮੀਨ ਜੱਟ ਦੀ ਮਾਂ ਹੁੰਦੀ ਹੈ ਤੇ ਮਾਂ ਦੀ ਬੇਇੱਜ਼ਤੀ ਕਦੇ ਕੋਈ ਹੋਣ ਨਹੀਂ ਦਿੰਦਾ ਜਿੱਡਾ ਮਰਜੀ ਨੁਕਸਾਨ ਹੋ ਜੇ ਸੋ ਵੀਰੋ ਆਪਣੇ ਵਾਸਤੇ ਆਪਣੀ ਮਾਂ ਦੀ ਇੱਜ਼ਤ ਦਾ ਸਵਾਲ ਹੈ ਆਪਾਂ ਸਾਰਿਆਂ ਨੇ ਤਕੜੇ ਹੋ ਕੇ ਇਹਨਾਂ ਦੇ ਮਰਸੂਬੇ ਸਫਲ ਨਹੀਂ ਹੋਣ ਦੇਣੇ ਇਹ ਝੂਠ ਬੋਲਦੇ ਨੇ ਡਰਾਮੇ ਕਰਦੇ ਨੇ ਕਿ ਸਹਿਮਤੀ ਨਾਲ ਲਵਾਂਗੇ ਕਿਸਾਨਾਂ ਨੂੰ ਬੜੇ ਫਾਇਦੇ ਹੋਣਗੇ ਦੱਸੋ ਕੀ ਫਾਇਦੇ ਹੋਣਗੇ ਮੰਨ ਲਓ ਮੇਰੀ 20 ਕਿੱਲੇ ਜ਼ਮੀਨ ਹੈ ਲੈਂਡ ਪੂਲਿੰਗ ਦੇ ਵਿੱਚ ਆ ਜਾਂਦੀ ਹੈ ਮੈਨੂੰ ਪਲਾਟ ਵੀ ਦੇ ਦੇਣਗੇ ਮੈਨੂੰ ਸ਼ੋਰੂਮ ਵੀ ਦੇ ਦੇਣਗੇ ਤੇ ਮੇਰੀ ਜ਼ਮੀਨ ਲੈ ਲੈਣਗੇ ਸਾਰੀ ਮੈਂ ਕਿੱਥੇ ਜਾਊਂਗਾ ਜੇ ਮੈਂ ਆ ਕਿਤੇ ਹੋਰ ਜ਼ਮੀਨ ਲਵਾਂਗਾ ਮੈਨੂੰ ਆਪਦਾ ਘਰ ਛੱਡਣਾ ਪਏਗਾ ਉੱਥੇ ਜਾ ਕੇ ਮੈਨੂੰ ਨਵਾਂ ਘਰ ਬਣਾਉਣਾ ਪਏਗਾ ਤੇ ਪਲਾਟ ਮੇਰੇ ਵਿਕਣਾਂ ਵਿਕਣ ਮੈਂ ਖਾਊਂਗਾ ਕਿੱਥੋਂ ਪੈਸੇ ਮੈਨੂੰ ਮਿਲਣੇ ਨਹੀਂ ਸੋ ਇੱਕ ਬਹੁਤ ਵੱਡੀ ਠੱਗੀ ਹੈ ਦਿੱਲੀ ਦੇ ਨੌਕਰਸ਼ਾਹ ਜਿਹੜੇ ਉੱਥੇ ਰਹੇ ਨੇ ਜਿਹੜੇ ਵੱਡੀਆਂ ਜੇਲਾ ਦਿੱਲੀ ਦੇ ਵਿੱਚੋਂ ਕਰਪਸ਼ਨ ਦੇ ਤੌਰ ਤੇ ਕੱਟ ਕੇ ਪੰਜਾਬ ਦੇ ਵਿੱਚ ਆਏ ਨੇ ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਵਿੱਚੋਂ ਭਜਾਉਣਾ ਵੀਰੋ ਤਕੜੇ ਹੋ ਕੇ ਹੁਣ ਲੱਗਦਾ ਜਿਵੇਂ ਤੁਹਾਡਾ ਜੋਸ਼ ਹੈ ਜਿਵੇਂ ਤੁਸੀਂ ਹਿੰਮਤ ਕੀਤੀ ਹੈ ਅੱਜ ਸ੍ਰੀਹੇ ਦੇ ਉੱਤੇ ਪਾਰਟੀ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਏ ਆ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਕੁਝ ਕਰੋਗੇ ਵੀਰੋ ਇਹ ਜਿਹੜੇ ਲੋਕ ਨੇ ਇਹ ਵੱਡੇ ਕਰਜ਼ੇ ਲੈ ਕੇ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ ਲੈਂਡ ਪੂਲਿੰਗ ਦਾ ਤੇ ਇੱਕ ਬਹਾਨਾ ਹੈ ਇਹ ਬਹੁਤ ਵੱਡਾ ਕਰਜ਼ਾ ਪੰਜਾਬ ਦੇ ਸਿਰ ਚੜਾ ਕੇ ਜਾਣਾ ਚਾਹੁੰਦੇ ਨੇ ਵੱਡੀਆਂ ਠਗੀਆਂ ਕਰਕੇ ਅਰਬਾਂ ਰੁਪਇਆ ਇੱਥੋਂ ਲਿਜਾ ਕੇ ਆਪ ਮਾਲੋ-ਮਾਲ ਹੋਣਾ ਚਾਹੁੰਦੇ ਨੇ ਉਹ ਮੁੜ ਕੇ ਕਰਜ਼ਾ ਕਦੇ ਪੰਜਾਬ ਦੇ ਸਿਰੋਂ ਲੈਣਾ ਨਹੀਂ ਜਿੰਨਾ ਕਰਜ਼ਾ ਇਹ ਸਿਰ ਚੜਾਉਂਦੇ ਆ ਸੋ ਵੀਰੋ ਸਮਾਂ ਆ ਗਿਆ ਹੁਣ ਜਾਗਦੇ ਰਹਿਣਾ ਤੁਸੀਂ 9 ਸਾਲ ਲਗਪਗ ਹੋ ਚੱਲੇ ਨੇ 8.5 ਸਾਲ ਤੁਹਾਨੂੰ ਕੁੱਟਖਾਂਦਿਆਂ ਨੂੰ 5 ਸਾਲ ਕਾਂਗਰਸ ਨੇ ਤੁਹਾਨੂੰ ਕੁੱਟਿਆ 3.5 ਸਾਲ ਹੁਣ ਤੁਹਾਨੂੰ ਇਹਨਾਂ ਨੇ ਕੁੱਟਿਆ ਤੇ 1 ਸਾਲ ਰਹਿ ਗਿਆ ਹੁਣ ਔਖੇ ਸੌਖੇ ਤਕੜੇ ਹੋ ਕੇ 1 ਸਾਲ ਕੱਢ ਲੋ ਜਿੱਥੇ ਵੀ ਪਾਰਟੀ ਸਨੇਹਾ ਦਿੰਦੀ ਹੈ ਜੋ ਵੀ ਪਾਰਟੀ ਡਿਊਟੀ ਲਾਉਂਦੀ ਹੈ 1 ਸਾਲ ਹੁਣ ਆਪਣਾ ਸੰਘਰਸ਼ਦਾ ਤੇ ਫਿਰ ਪਾਰਟੀ ਪ੍ਰਧਾਨ ਤੇ ਉਹਨਾਂ ਦੇ ਸਾਰੇ ਸਾਥੀ ਉਹ ਸਾਰੇ ਕੰਮ ਕਰਨਗੇ ਤੁਸੀਂ ਫਿਰ ਸਾਰੇ ਮੌਜਾਂ ਕਰਿਓ ਜਿਵੇਂ ਪਹਿਲਾਂ ਸਰਕਾਰਾਂ ਦੇ ਵਿੱਚ ਮੌਜਾਂ ਕਰਦੇ ਹੁੰਨੇ ਆ ਉਵੇਂ ਹੀ ਸਾਰੀਆਂ ਸੁੱਖ ਸਹੂਲਤਾ ਉਵੇਂ ਹੀ ਤੁਹਾਨੂੰ ਮੌਜਾਂ ਹੋਣਗੀਆਂ ਸੋ 1 ਸਾਲ ਇਹਨਾਂ ਲਟੇਰਿਆਂ ਨੂੰ ਆਪਾਂ ਇੱਥੋਂ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਵਿੱਚ ਭਜਾਉਣਾ ਹੈ 27 ਦੇ ਵਿੱਚ ਆ ਕੇ ਤਕੜੇ ਹੋ ਕੇ ਆਪਾਂ ਤੁਹਾਨੂੰ ਪੰਜਾਬ ਦਾ ਸੈਕਟੇਟ ਅਡੀਕ ਕਰ ਰਿਹਾ ਤੁਹਾਡੀ ਸਲੂਟ ਮਾਰਨ ਦੇ ਲਈ ਤੁਹਾਨੂੰ ਤੇ ਤੁਹਾਡੀ ਹਿੰਮਤ ਚਾਹੀਦੀ ਆਪਾਂ ਨੂੰ ਪੰਜਾਬ ਬਰਬਾਦ ਕਰਤਾ ਇਹਨਾਂ ਲੋਕਾਂ ਨੇ ਅੱਜ ਲੁੱਟਾਂ ਖੋਹਾਂ ਇੰਨੀਆਂ ਹੋ ਗਈਆਂ ਹਰ ਬੰਦੇ ਦੇ ਵਿੱਚ ਮਨ ਦੇ ਵਿੱਚ ਡਰ ਦਾ ਮਾਹੌਲ ਹੈ ਵਪਾਰੀ ਭੱਜਿਆ ਜਾਂਦਾ ਹੈ ਕਿਸਾਨ ਡਰਦਾ ਖੇਤ ਨੂੰ ਪਾਣੀ ਨਹੀਂ ਲਾਉਣ ਜਾਂਦਾ ਜੇ ਜਾਂਦਾ ਤਾਂ ਉਹਦੀ ਮੋਟਰ ਦੀ ਤਾਰ ਨਹੀਂ ਹੁੰਦੀ ਉਹਦੀ ਮੋਟਰ ਦਾ ਕੋਈ ਨਾ ਕੋਈ ਹਿੱਸਾ ਲਾਹਿਆ ਪਿਆ ਹੁੰਦਾ ਸੋ ਇੰਨੀ ਮਾਰੀ ਹਾਲਤ ਪੰਜਾਬ ਦੀ ਹੋ ਗਈ ਕਹਿ ਦਿੰਦੇ ਆ ਨਸ਼ੇ ਬੰਦ ਕਰਤੇ ਦੋਗ ਧੱਲੇ ਜੇ ਖੜਾ ਲੈਂਦੇ ਆ ਆਪਦੇ ਕੋਲੇ ਉਹ ਬੋਸਰ ਮਾਰਦੇ ਆਂ ਮੇਰੇ ਪਿੰਡੋਂ ਖਤਮ ਹੋ ਗਿਆ ਮੈਂ ਚੈਲੰਜ ਕਰਦਾ ਭਗਵਾਨਤਮਾਨ ਦੇ ਪਿੰਡ ਹੀ ਚਲਦੇ ਆਂ ਜੇ ਮੁੱਖ ਮੰਤਰੀ ਦੇ ਪਿੰਡ ਨਹੀਂ ਨਸ਼ਾ ਬੰਦ ਹੋਇਆ ਤੇ ਫਿਰ ਬਾਕੀ ਕਿੱਥੇ ਹੋ ਗਿਆ